ਤੇ ਇਹਦੇ 'ਚ ਹੁਣ ਜਿਵੇਂ ਆ ਫੋਰ ਵੀਲ ਆ, ਇਹ ਕਿੰਨੇ ਅੱਸੀ ਆ ਤੇ ਇਹ ਦੋਨੋਂ ਨੱਬੇ।
ਹਾਂਜੀ, ਇਹ ਅੱਸੀ ਐਚ ਪੀ ਆ। ਇਹ ਇਹ ਦੋਨੋਂ ਨੱਬੇ ਆ।
ਤੇ ਪਰਫਾਰਮੈਂਸ ਕਿਹਦੀ ਜ਼ਿਆਦਾ ਵਧੀਆ ਲੱਗਦੀ?
ਪਰਫਾਰਮੈਂਸ ਇਹਦੀ ਸਾਨੂੰ ਵਧੀਆ ਲੱਗੀ।
ਅੱਸੀ ਦੀ।
ਹਾਂਜੀ।
ਕਾਰਨ ਵੀ ਇਹ ਫੋਰ ਵੀਲ ਕਰਕੇ ਆ ਗਿਆ ਕਰ।
ਫੋਰ ਵੀਲ ਨਹੀਂ, ਵੈਸੇ ਵੀ ਇਹਦੇ ਇੰਜਣ ਦੀ ਬੜਕ ਬਹੁਤ ਵਧੀਆ, ਨਾਲੇ ਵੱਖਰੀ ਆ, ਜ਼ੋਰ ਪਤਾ ਲੱਗ ਦੱਸਦਾ ਕਿ ਮੈਂ ਜ਼ੋਰ ਲਾਉਣਾ।
ਇਹਦਾ ਸਲੈਂਸਰ ਜਿਵੇਂ ਸਟੀਲ ਦਾ ਹੁੰਦਾ, ਸਟੀਲ ਦਾ ਹੀ ਆ ਇਹ, ਇਹ ਨਾਲ ਦਾ ਹੀ ਆ।
ਹਾਂਜੀ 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 ਨਾਲ ਦਾ ਨਾਲ ਦਾ।
ਅੱਛਾ, ਇਹਨਾਂ ਦੇ ਦੂਜੇ ਲੱਗੇ ਆ,
ਇਹਨਾਂ ਦੇ ਦੂਜੇ ਆ। ਇਹ ਥੋੜਾ ਜਿੱਦਾਂ ਐਕਸਪੋਰਟ ਮਾਡਲ ਜਾਂ ਇਦਾਂ ਉਧਰੋਂ ਸੈਂਪਲ ਹੋ ਹੋਇਆ ਇਹ, ਤੇ ਇਹ ਇੱਥੇ ਆਪਣੇ ਫਰਾਂ ਇੱਥੇ ਹੋਇਆ ਹੁਸ਼ਿਆਰਪੁਰ।
ਇਹ ਇਹ ਇੱਥੇ ਹੋਏ ਆ ਤੇ ਇਹ ਉਧਰੋਂ ਹੋਇਆ ਵਾ, ਹੈ ਸੇਮ ਹੀ ਲੱਗਦਾ ਸਾਰਾ।
ਹਾਂਜੀ ਹਾਂਜੀ। ਇਹਨੂੰ ਜਿੱਦਾਂ ਫੀਚਰ ਵੀ ਥੋੜੇ ਅਲੱਗ ਆ, ਜਿੱਦਾਂ ਇਹਦੇ ਲੱਗਾ ਪੰਪ, ਪਿੱਛੇ ਤੇਲ ਭੇਜਦਾ ਜਦੋਂ ਆਪਾਂ ਬ੍ਰੇਕ ਲਾਉਂਦੇ ਟਰਾਲੀ ਦੇ।
ਹਾਂ
ਇਹ ਇਹਦੇ ਵਿੱਚ ਹੀ ਇਹਨਾਂ ਦੋਵਾਂ 'ਚ ਹੈ ਨੀਗਾ।
ਠੀਕ ਹੈ,
ਹਾਂਜੀ। ਤੇ ਇਹਦਾ ਫੋਰ ਵੀਲ ਆ ਜਿਹੜਾ, ਉਹ ਸਵਿਚ ਤੇ ਆ।
ਰਹਿ ਗਿਆ ਮੈਨੂੰ ਹਰ ਪਾਸੇ ਜੀ।
ਹਾਂਜੀ। ਆਹ ਇਹਦਾ ਡੂਅਲ ਕਲੱਚ ਆ, ਆਹ ਇਹਦਾ ਸ਼ਟਲ ਗੇਅਰ ਆ, ਆਹ ਆਪਣੇ ਜਿੱਦਾਂ ਨਾਰਮਲ ਗੇਅਰ ਆ, ਆਹ ਇਹਦਾ ਕਰੀਪਰ ਗੇਅਰ ਆ।
ਅੱਛਾ ਠੀਕ ਹੈ, ਠੀਕ ਹੈ, ਹਾਂ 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 ਹਾਂ।
ਹਾਫ ਗੇਅਰ ਕਹਿ ਸਕਦੇ ਆ ਆਪਾਂ, ਜਿੱਦਾਂ ਚੜ੍ਹਾਈ ਚੜ੍ਹਦਾ ਆ, ਇਹ ਹਾਫ ਗੇਅਰ ਆ। ਮੰਨ ਲਓ ਡਿਫੈਂਸਰ ਲੌਕ ਲਾਉਂਦੇ ਆ ਨਾ ਜਦੋਂ, ਤੇ ਲੱਗ ਗਿਆ, ਤੇ ਜਦੋਂ ਇਹਨੂੰ ਲਾਉਣਾ ਬ੍ਰੇਕ ਦੇ ਨਾ ਇੱਦਾਂ ਜ਼ੋਰ ਨਾਲ ਪੈਰ ਮਾਰਨਾ ਪੈਣਾ, ਇਹ ਫੇਰ ਲੈਣਾ ਆ।
ਅੱਛਾ, ਫੇਰ ਲੈਣਾ ਵਾ, ਠੀਕ ਆ।
ਹਾਂਜੀ ਹਾਂਜੀ।
ਤੇ ਇਧਰਲੇ ਪਾਸੇ
ਇੱਧਰ ਆਪਣੇ ਲੈਫਟ ਦੇ ਕੰਟਰੋਲ ਆ, ਆਹ ਡਿਸਟ੍ਰੀਬਿਊਟਰ ਦਾ।
ਕੀ ਹਾਲ ਨੇ ਵੀ ਸੱਜਣੋ? ਅੱਜ ਆਪਾਂ ਖੜੇ ਸੀ ਕਾਲਾ ਸੰਘਿਆਂ ਪਿੰਡ ਤੇ ਨਾਲ ਆਪਣੇ ਹੈਗਾ ਏਕਮ ਸੰਘਾ। ਤੇ ਅੱਜ ਆਪਾਂ ਕਿਸੇ ਕੋਈ tractor ਮੰਡੀ ਤੇ ਨਹੀਂ ਖੜੇਗੇ, ਇੱਕ ਘਰ ਦੇ ਵਿੱਚ ਖੜੇ ਆ, ਫਾਰਮ ਹਾਊਸ ਤੇ, ਸੰਘਾ ਫਾਰਮ ਹਾਊਸ ਤੇ। ਤੇ ਦੇਖੋਗੇ tractor, ਤੇ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਸ tractor ਬਾਰੇ ਦੱਸਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਰਨੌਲਟ ਟਰੈਕਟਰਾਂ ਬਾਰੇ ਵੀ ਜਾਣਕਾਰੀ ਦਵਾਂਗੇ। ਏਕਮ ਬਾਈ ਕੀ ਹਾਲ ਨੇ?
ਵਧੀਆ ਜੀ।
ਏਕਮ, ਆਹ ਫਿਰ ਆਪਣਾ ਸਭ ਤੋਂ ਪਹਿਲਾ tractor.
ਹਾਂਜੀ, ਇਹ ਸਾਡੇ ਬਾਬਾ ਜੀ ਦਾ ਪਹਿਲਾ tractor ਆ।
ਅੱਛਾ ਜੀ,
ਹਾਂਜੀ, ਇਹ ਉੱਨੀ ਸੌ ਬਵੰਜਾ ਮਾਡਲ ਆ।
ਠੀਕ ਹੈ।
ਹਾਂਜੀ
ਤੇ ਚਲੋ tractor ਬਾਰੇ ਤਾਂ ਜਾਣਕਾਰੀ ਲੈਂਦੇ ਆ। ਸਭ ਤੋਂ ਪਹਿਲਾਂ ਤਾਂ ਜਿਹੜੇ ਦੇਖਣ ਵਾਲੇ ਉਹਨਾਂ ਨੇ ਕਹਿਣਾ ਵਾ ਵੀ ਮੁੰਡਾ ਨਿੱਕੀ ਜਿਹੀ ਉਮਰ ਦਾ ਵਾ, ਵੀ ਇਹ ਫਿਰ ਨਾਲ ਹੁਣ ਪੜ੍ਹਾਈ ਵੀ ਚੱਲਦੀ ਆ ਤੇ ਟਰੈਕਟਰਾਂ ਦਾ ਫਿਰ ਸਾਰਾ ਕੰਮ ਆਪ ਵੇਖਦੇ ਆ।
ਹਾਂਜੀ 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 ਹਾਂਜੀ
ਠੀਕ ਹੈ, ਇਹ ਫਿਰ ਸ਼ੌਂਕ ਹੀ ਪੂਰਾ।
ਹਾਂਜੀ
ਠੀਕ ਹੈ। ਤੇ ਇਹ ਅੱਛਾ, ਹੁਣ ਇਹਦੇ ਬਾਰੇ ਦੱਸ ਵੀ ਇਹ ਇਹ ਫਰਗੂਸਨ tractor ਹੈ ਨਾ?
ਹਾਂਜੀ ਹਾਂਜੀ। ਇਹ ਪਾਵਰ ਤੇ ਪੈਟਰੋਲ ਵਾਲਾ ਜਾਂਦਾ ਜਿਹੜਾ।
ਠੀਕ ਹੈ।
ਹਾਂਜੀ।
ਤੇ ਇਹ tractor ਦੇ ਹੁਣ ਆਪਾਂ ਇੰਜਨ ਚੇਂਜ ਕਰਨਾ ਪਿਆ ਕਿਉਂਕਿ ਇਹਦਾ ਇੰਜਨ ਹੈਗਾ ਵੇਚ ਦਿੱਤਾ ਹਨਾ, ਤੇ ਉਹ ਪੁਰਾਣਾ ਪਹਿਲਾਂ ਵੇਚਿਆ ਗਿਆ ਕਿਤੇ, ਤੇ ਅੱਜ ਹੁਣ ਫੇਰ ਸੋਚਦੇ ਵੀ ਆਪਾਂ ਲਿਆਉਣਾ ਵਾ ਇੰਜਨ ਹਨਾ।
ਇਹ ਹਾਂਜੀ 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 ਹਾਂ ਹਾਂ ਹਾਂਜੀ, ਕਰੀਏ ਇਹਨੂੰ ਰੀਸਟੋਰ ਕਰਨਾ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਇੱਕ ਤਾਂ ਇਹ tractor ਜਿਹੜਾ ਹਨਾ, ਤੇ ਇੱਕ tractor ਮੈਂ ਉਹ ਉਧਰ ਦੇਖਿਆ ਆਪਣੇ ਅੰਦਰ ਲਾਇਆ ਹੋਇਆ ਵਾ ਸਾਹਮਣੇ ਹਾਲੈਂਡ, ਉਹ ਉਹ ਕਿਉਂ ਅੰਦਰ ਰੱਖਿਆ ਵਾ?
ਹਾਂਜੀ। ਉਹ ਹਾਂਜੀ, ਛੱਤੀ ਦੀ। ਹਾਂਜੀ। ਬਸ ਸ਼ੌਂਕ ਨੂੰ ਖੜਾ ਕਰਨਾ ਹੈਗਾ।
ਅੱਛਾ, ਵੀ ਇੱਕ ਉਹ ਬਸ ਪਾਸੇ ਰੱਖਤਾ, ਇਹ ਸਾਰਿਆਂ ਤੋਂ ਕੰਮ ਲੈਣਾ ਵਾ।
ਹਾਂਜੀ ਹਾਂ ਹਾਂਜੀ। ਉਹ ਤੋਂ ਇਕੱਲਾ ਸ਼ੌਂਕ ਨੂੰ ਖੜਾ ਕਰਨਾ।
ਬਿਲਕੁਲ ਨਵਾਂ ਬ੍ਰਾਂਡ ਨਿਊ ਲਿਆ ਕੇ।
ਬ੍ਰੈਂਡ ਨਿਊ, ਬ੍ਰੈਂਡ ਨਿਊ।
ਕਿਹੜਾ ਮਾਡਲ ਉਹ?
ਉਹ ਚੌਵੀ।
ਅੱਛਾ, ਚੌਵੀ ਮਾਡਲ ਲਿਆ ਕੇ, ਠੀਕ ਹੈ।
ਹਾਂਜੀ।
ਰਨੌਲਟ tractor ਜਿਹੜੇ ਹੈਗੇ ਆ ਬਾਈ ਉਹਨਾਂ ਨੇ ਬੜੇ ਸ਼ੌਂਕ ਨਾਲ ਰੱਖੇ ਆ। ਤੇ ਤਿੰਨ tractor ਆ ਕਿ ਚਾਰ?
ਹਾਂ, ਚਾਰ।
ਅੱਛਾ, ਤਿੰਨ ਚਾਲੂ ਹਾਲਤ 'ਚ ਤੇ ਇੱਕ ਵੈਸੇ।
ਹਾਂਜੀ ਹਾਂਜੀ।
ਇਹ ਕਿਹੜੇ ਕਿਹੜੇ ਮਾਡਲ ਆ?
ਇਹ ਦੋ ਹਜ਼ਾਰ ਚਾਰ ਮਾਡਲ ਆ।
ਅੱਛਾ, ਇਹ ਇਹ ਪਹਿਲਾ tractor ਇਹ ਆ।
ਹਾਂਜੀ। ਇਹ ਪਹਿਲਾ tractor ਇਹ ਆ।
ਠੀਕ ਆ।
ਹਾਂਜੀ।
ਇਹਦੇ ਬਾਰੇ ਦੱਸ ਏਕਮ ਵੀ ਕੀ ਕੀ ਇਹਦੇ ਵਿੱਚ ਖੂਬੀਆਂ।
ਇਹਦੀ ਪਰਫਾਰਮੈਂਸ ਬਹੁਤ ਵਧੀਆ, ਫੀਚਰ ਆ ਜਿਹੜੇ ਇਹਦੇ ਵਿੱਚ ਉਹ ਅੱਜ ਤਾਂ ਆਏ ਨੇਗੇ, ਜਿਹੜੇ ਆਏ ਵੀ ਆ ਉਹ ਕਾਪੀ ਆ ਇਹਦੀ।
ਅੱਛਾ ਅੱਛਾ, ਸਾਰੇ ਕਾਪੀ ਆ।
ਹਾਂਜੀ, ਜਿੱਦਾਂ ਸ਼ਟਲ ਗੇਅਰ ਉਦੋਂ ਦੋ ਹਜ਼ਾਰ ਚਾਰ ਦੇ ਵਿੱਚ ਜਿੱਦਾਂ ਆਇਆ, ਉਦੋਂ ਹਾਲੈਂਡ ਦੇ ਵਿੱਚ ਆਇਆ ਨਹੀਂ ਸੀਗਾ।
ਹੂੰ
ਇੱਕ ਇਹਨੂੰ ਜੈਕ ਆ ਲੈਫਟ ਨੂੰ, ਉਹ ਨਹੀਂ ਆਇਆ ਹੈਗਾ, ਉਹ ਹੁਣ ਆਇਆ।
ਠੀਕ ਆ।
ਹਾਂਜੀ
ਇੱਕ ਇਹ ਹਾਲੈਂਡ ਨਾਲ ਰਲਦਾ ਮਿਲਦਾ ਲੱਗਦਾ।
ਹਾਂਜੀ ਹਾਂਜੀ। ਇਹਨਾਂ ਦੇ ਵਿੱਚ ਇੰਜਣ ਜਿੱਦਾਂ ਫੀਏਟ ਦੇ ਨਾਲ ਮਿਲਦੇ ਆ।
ਅੱਛਾ, ਠੀਕ ਹੈ,
ਹਾਂਜੀ। ਹੁਣ ਦੇ ਹਾਲੈਂਡ ਤੇ ਇਹਨਾਂ ਦੇ ਹਾਲੈਂਡ ਦੇ ਇਹਦੇ ਵਿੱਚ ਇੰਜਣ ਜਿਹੜਾ ਸਟਾਰਟਿੰਗ ਦਾ ਤੇ ਪਰਫਾਰਮੈਂਸ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਠੀਕ ਹੈ,
ਹਾਂਜੀ।
ਸਹੀ ਹੈ। ਤੇ ਇਹਦੇ ਵਿੱਚ ਜਿਹੜਾ ਪੰਪ ਆਇਆ ਕਿਹੜਾ ਵਾ?
ਇਹ ਰੋਟਰੀ।
ਰੋਟਰੀ ਪੰਪ, ਠੀਕ ਹੈ।
ਹਾਂਜੀ
ਤੇ ਹਜੇ ਤੱਕ ਇਹ ਚਾਰ ਤੋਂ ਲੈ ਕੇ ਹੁਣ ਤੱਕ ਵੀਹ ਸਾਲ ਹੋ ਗਏ ਤਕਰੀਬਨ, ਹਨਾ?
ਹਾਂਜੀ ਹਾਂਜੀ। ਤੇ ਕੁਛ ਨਹੀਂ ਹੋਇਆ ਇਹਨੂੰ, ਫੁੱਲ ਧੱਕਾ ਕੀਤਾ, ਪੂਰਾ ਕੰਮ ਲਿਆ, ਕੁਛ ਨਹੀਂ ਹੋਇਆ ਇਹਨੂੰ।
ਤੇ ਵੀਹ ਸਾਲ ਤੋਂ ਪੂਰਾ। ਅੱਛਾ, ਠੀਕ ਠੀਕ ਹੈ।
ਹਾਂਜੀ
ਇਹਦੇ ਉੱਪਰ ਚੱਲੇਗਾ, ਬੈਠੀ ਉੱਪਰ, ਉੱਪਰਲੇ ਫੰਕਸ਼ਨ ਇਹਦੇ ਦੱਸੀ।
ਹਾਂਜੀ
ਪਹਿਲਾਂ ਤਾਂ ਇਹ ਤੇ ਚੜ੍ਹਨ ਲਈ ਵੀ ਡਬਲ ਤੀਜੇ ਨੰਬਰ ਤੇ ਜਾਂਦਾ ਸਟੈਪ ਹੈ ਪੌੜੀ ਦਾ।
ਹਾਂਜੀ ਹਾਂਜੀ।
ਠੀਕ ਆ, ਉੱਚਾ ਹੀ ਬੜਾ ਬਣਾਇਆ ਹੋਇਆ ਵਾ। ਇਹ ਇੰਨਾ ਹੀ ਉੱਚਾ ਆਉਂਦਾ ਜਾਂ ਟਾਇਰ ਆਪਾਂ ਹੁਣ ਵੱਡੇ ਕਰਤੇ?
ਨਹੀਂ, ਟਾਇਰ ਆਪਾਂ ਇਹਦੇ ਅਪਗ੍ਰੇਡ ਕੀਤੇ, ਇਹਨੂੰ ਆਏ ਸੀ ਅਠਾਰਾਂ ਚਾਰ ਤੀਹ ਦੇ ਤੇ ਇਹਨੂੰ ਆਪਾਂ ਅਠਾਰਾਂ ਚਾਰ ਚੌਂਤੀ ਦੇ ਪਾਏ ਆ।
ਅੱਛਾ, ਠੀਕ ਆ।
ਹਾਂਜੀ
ਤੇ ਇਹਦੇ ਲੀਵਰ ਬੜੇ ਦਿਖ ਰਹੇ ਆ ਮੈਨੂੰ ਹਰ ਪਾਸੇ।
ਹਾਂਜੀ ਹਾਂਜੀ। ਆਹ ਇਹਦਾ ਡੂਅਲ ਕਲੱਚ ਆ, ਆਹ ਇਹਦਾ ਸ਼ਟਲ ਗੇਅਰ ਆ, ਆਹ ਆਪਣੇ ਜਿੱਦਾਂ ਨਾਰਮਲ ਗੇਅਰ ਆ, ਆਹ ਇਹਦਾ ਕਰੀਪਰ ਗੇਅਰ ਆ, ਹਾਫ ਗੇਅਰ ਕਹਿ ਸਕਦੇ ਹਾਂ ਆਪਾਂ, ਜਿੱਦਾਂ ਚੜ੍ਹਾਈ ਚੜ੍ਹਦਾ ਆ, ਇਹ ਹਾਫ ਗੇਅਰ ਆ ਮੰਨ ਲਓ।
ਅੱਛਾ, ਠੀਕ ਆ, ਠੀਕ ਹੈ। ਹਾਂ ਹਾਂ ਹਾਂ, Okay okay.
ਹਾਂਜੀ।
ਤੇ ਇਹ ਇਹ ਚੜ੍ਹਾਈ ਤੇ ਹੀ ਵਰਤਿਆ ਜਾਂਦਾ ਬਸ?
ਨਹੀਂ, ਉੱਦਾਂ ਵੀ ਇੱਦਾਂ ਆਪਾਂ ਸਪੀਡ ਇਨਕਰੀਜ਼ ਕਰਨੀ ਆ।
ਹਾਂ ਹਾਂ ਹਾਂ, ਠੀਕ ਹੈ।
ਹਾਂਜੀ, ਉੱਤੇ ਵਰਤ ਲਈਦਾ।
ਤੇ ਇਧਰਲੇ ਪਾਸੇ ਜਿਹੜੇ ਇਹ?
ਇੱਧਰ ਆਪਣੀਆਂ ਥ੍ਰੀ ਸਪੀਡ ਆ।
ਠੀਕ ਹੈ, ਥ੍ਰੀ ਸਪੀਡ ਚ ਆ ਗਿਆ।
ਹਾਂਜੀ।
ਓਕੇ, ਹਾਂ,
ਆਹ ਇਹਦੀ ਹੈਂਡ ਬ੍ਰੇਕ ਆ, ਆਹ ਇਹਦਾ ਡਿਫੈਂਸਰ ਲੌਕ ਆ, ਆਹ ਇਹਦਾ ਪੀਟੀਓ ਦਾ।
ਠੀਕ ਹੈ।
ਹਾਂਜੀ ਹਾਂਜੀ।
ਆ ਡਿਫੈਂਸਰ ਲੌਕ ਬੜਾ ਵਧੀਆ ਦਿੱਤਾ ਯਾਰ, ਹਨਾ?
ਇਹ ਬ੍ਰੇਕ ਜਦੋਂ ਆਪਾਂ ਡਿਫੈਂਸਰ ਲੌਕ ਲਾਉਂਦੇ ਆ ਨਾ ਜਦੋਂ ਤੇ ਲੱਗ ਗਿਆ, ਤੇ ਜਦੋਂ ਇਹਨੂੰ ਲਾਉਣਾ ਬ੍ਰੇਕ ਦੇ ਨਾ ਇੱਦਾਂ ਜ਼ੋਰ ਨਾਲ ਪੈਰ ਮਾਰਨਾ ਪੈਣਾ, ਇਹ ਫੇਰ ਲੈਣਾ ਆ।
ਹਾਂ, ਅੱਛਾ, ਫੇਰ ਲੈਣਾ ਵਾ।
ਹਾਂਜੀ ਹਾਂਜੀ।
ਠੀਕ ਆ। ਤੇ ਇਧਰਲੇ ਪਾਸੇ?
ਇੱਧਰ ਆਪਣੇ ਲੈਫਟ ਦੇ ਕੰਟਰੋਲ ਆ, ਆਹ ਡਿਸਟ੍ਰੀਬਿਊਟਰ ਦਾ। ਬਾਕੀ ਡੇਢ ਸੌ ਲੀਟਰ ਦੀ ਇਹਦੇ ਡੀਜ਼ਲ ਦੀ ਕਪੈਸਿਟੀ ਆ ਟੈਂਕ ਦੀ।
ਠੀਕ ਹੈ।
ਹਾਂਜੀ।
ਤੇ ਇਹਦੇ ਮਗਰ ਇੰਪਲੀਮੈਂਟ ਜਿਹੜੇ ਪੈਂਦੇ ਆ, ਉਹ ਕਿੰਨੇ ਕਿਹੜੇ ਕਿਹੜੇ ਪੈਂਦੇ ਆ?
ਆਪਣੇ ਇਹਦੇ ਜਿਹੜੇ ਟਿੱਲਰ ਆ ਉਹ ਹੈਗੇ ਇੱਕੀ ਤੇ ਤਵੀਆਂ ਇਹਦੀ ਤੀਹ ਆ।
ਹੂੰ, ਅੱਛਾ, ਤੇ ਵਧੀਆ ਪੂਰਾ।
ਹਾਂਜੀ। ਪੂਰਾ ਵਧੀਆ ਐਨ।
ਤੇ ਇਹਦੇ 'ਚ ਹੁਣ ਜਿਵੇਂ ਆ ਫੋਰ ਵੀਲ ਆ, ਇਹ ਕਿੰਨੇ ਅੱਸੀ ਆ?
ਹਾਂਜੀ। ਇਹ ਅੱਸੀ ਐਚ ਪੀ ਆ। ਇਹ ਇਹ ਦੋਨੋਂ ਨੱਬੇ ਆ।
ਤੇ ਇਹ ਦੋਨੋਂ ਨੱਬੇ। ਤੇ ਪਰਫਾਰਮੈਂਸ ਕਿਹਦੀ ਜ਼ਿਆਦਾ ਵਧੀਆ ਲੱਗਦੀ?
ਪਰਫਾਰਮੈਂਸ ਇਹਦੀ ਸਾਨੂੰ ਵਧੀਆ ਲੱਗੀ।
ਅੱਸੀ ਦੀ?
ਹਾਂਜੀ।
ਕਾਰਨ ਵੀ ਇਹ ਫੋਰ ਵੀਲ ਕਰਕੇ ਆ ਗਿਆ ਕਰ।
ਫੋਰ ਵੀਲ ਨਹੀਂ, ਵੈਸੇ ਵੀ ਇਹਦੇ ਇੰਜਣ ਦੀ ਬੜਕ ਬਹੁਤ ਵਧੀਆ, ਨਾਲੇ ਵੱਖਰੀ ਆ, ਜ਼ੋਰ ਪਤਾ ਲੱਗ ਦੱਸਦਾ ਕਿ ਮੈਂ ਜ਼ੋਰ ਲਾਉਣਾ।
ਇਹਦਾ ਸਲੈਂਸਰ ਜਿਵੇਂ ਸਟੀਲ ਦਾ ਹੁੰਦਾ, ਸਟੀਲ ਦਾ ਹੀ ਆ ਇਹ?
ਹਾਂਜੀ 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 ਹਾਂਜੀ।
ਇਹ ਨਾਲ ਦਾ ਹੀ ਆ?
ਨਾਲ ਦਾ ਨਾਲ ਦਾ।
ਅੱਛਾ, ਇਹਨਾਂ ਦੇ ਦੂਜੇ ਲੱਗੇ ਆ।
ਇਹਨਾਂ ਦੇ ਦੂਜੇ ਆ, ਇਹ ਥੋੜਾ ਜਿੱਦਾਂ ਐਕਸਪੋਰਟ ਮਾਡਲ ਜਾਂ ਇੱਦਾਂ ਉਧਰੋਂ ਸੈਂਪਲ ਹੋ ਗਏ ਹੋਇਆ ਇਹ, ਤੇ ਇਹ ਇੱਥੇ ਆਪਣੇ ਫਰਾਂ ਇੱਥੇ ਹੋਏ ਆ ਹੁਸ਼ਿਆਰਪੁਰ।
ਇਹ ਇਹ ਇੱਥੇ ਹੋਏ ਆ ਤੇ ਇਹ ਉਧਰੋਂ ਹੋਇਆ ਵਾ, ਹੈ ਸੇਮ ਹੀ ਲੱਗਦਾ ਸਾਰਾ।
ਹਾਂਜੀ ਹਾਂਜੀ। ਇਹਨੂੰ ਜਿੱਦਾਂ ਫੀਚਰ ਵੀ ਥੋੜੇ ਅਲੱਗ ਆ, ਜਿੱਦਾਂ ਇਹਦੇ ਲੱਗਾ ਪੰਪ, ਪਿੱਛੇ ਤੇਲ ਭੇਜਦਾ ਜਦੋਂ ਆਪਾਂ ਬ੍ਰੇਕ ਲਾਉਂਦੇ ਟਰਾਲੀ ਦੇ, ਇਹ ਇਹਦੇ ਵਿੱਚ ਹੀ ਇਹਨਾਂ ਦੋਵਾਂ 'ਚ ਹੈ ਨੀਗਾ।
ਹਾਂ, ਠੀਕ ਹੈ।
ਹਾਂਜੀ। ਤੇ ਇਹਦਾ ਫੋਰ ਵੀਲ ਆ ਜਿਹੜਾ ਉਹ ਸਵਿਚ ਤੇ ਆ।
ਅੱਛਾ ਜੀ,
ਹਾਂਜੀ, ਲੀਵਰ ਹੈ ਨੀਗਾ।
ਓਕੇ, ਸਵਿਚ ਤੇ ਹੀ ਆ।
ਹਾਂਜੀ, ਸਵਿਚ ਤੇ ਆ ਜਿੱਦਾਂ ਟਿੱਪਰ ਨੂੰ ਹੁੰਦਾ।
ਠੀਕ ਆ, ਹਾਂ ਹਾਂ ਹਾਂ, ਸਹੀ ਆ।
ਹਾਂਜੀ
ਉਹ ਉਹ ਵੀ ਐਕਸਟਰਾ ਫੀਚਰ ਕਦੋਂ ਦਾ ਪਾ ਦਿੱਤਾ ਹਨਾ, ਵੀ ਅੱਜ ਦੇ ਟਰੈਕਟਰਾਂ 'ਚ ਨਹੀਂ ਤਾਂ ਆਉਂਦਾ।
ਹਾਂਜੀ ਹਾਂਜੀ। ਦੇਖ ਲਓ, ਅੱਜ ਤੱਕ ਹੀ ਨਹੀਂ ਆਇਆ।
ਹਾਂ, ਹੁਣ ਹੁਣ ਜਿਵੇਂ ਹੋਲੈਂਡ ਨੇ ਨਵਾਂ ਹੁਣ tractor ਆਇਆ ਵਾ, ਉਹ ਉਹਦੇ ਵਿੱਚ ਸੌ ਐਚ ਪੀ ਪਲੱਸ ਆਇਆ, ਉਹਦੇ 'ਚ ਆਇਆ ਵਾ, ਤੇ ਇਹਦੇ ਵਿੱਚ ਉਦੋਂ ਹੀ।
ਹਾਂਜੀ ਹਾਂਜੀ, ਉਹਦੇ ਵਿੱਚ ਆਇਆ। ਹਾਂਜੀ।
ਤੇ ਇਹ tractor ਦੀ ਪਰਫਾਰਮੈਂਸ ਜਿਵੇਂ ਆਨੇ ਤੇ ਖਰਚਾ ਕਿਹੜੇ ਦਾ ਜ਼ਿਆਦਾ ਆ?
ਖਰਚਾ ਤਾਂ ਜੀ ਸੇਮ ਹੀ ਆ।
ਅੱਛਾ, ਠੀਕ ਹੈ।
ਹਾਂਜੀ।
ਤੇ ਇੱਕ ਇੱਕ ਬਾਈ ਅੱਗੇ ਦੱਸਦਾ ਜਾਂਦਾ ਵੀ ਇਹਦਾ ਤੇਲ ਜਿਹੜਾ ਸਾਰਾ ਸਾਰੇ ਦਾ ਇੱਕੋ ਹੀ ਆ, ਜਾਣੀ ਕਿ ਵੀ ਇੱਕ ਜਾਣੀ ਕਿ ਵੀ ਉਹੀ ਆ, ਗੇਅਰ ਨੂੰ ਜਾਂਦਾ ਵਾ, ਲੈਫਟ ਨੂੰ, ਉਹੀ ਉਹ ਪਾਵਰ ਨੂੰ।
ਸਿੱਧੇ ਸਿੱਧਾ ਬਣਾ ਦੇ। ਕਿੱਦਾਂ ਜੀ? ਹਾਂਜੀ ਹਾਂਜੀ, ਬਾਕੀ ਸਾਰਾ ਸੇਮ ਆ, ਸਾਰਾ ਸੇਮ।
ਹਾਂ, ਤੇ ਆਜੋ ਆਪਾਂ ਮਗਰਲੇ ਪਾਸੇ ਪਹਿਲਾਂ ਤੁਹਾਨੂੰ ਥੋੜਾ ਜਿਹਾ ਦਿਖਾ ਦਈਏ ਫੰਕਸ਼ਨ। ਇੱਕ ਤਾਂ ਇਹਦੀ ਡੀਲ ਡੋਲ ਬਹੁਤ ਵੱਡੀ ਆ ਹਨਾ ਬਾਈ, ਵੀ ਐ ਪੂਰਾ।
ਹਾਂਜੀ ਹਾਂਜੀ। ਇਹਦੇ ਜਿਹੜੇ ਜੈਕ ਆ, ਇਹ ਹਾਲੈਂਡ ਨਾਲੋਂ ਵੱਖਰੇ ਆ, ਜਿੱਦਾਂ ਦੇਖਣ ਵਾਲਾ ਤਾਂ ਕਹਿ ਸਕਦਾ ਸੇਮ ਆ, ਪਰ ਇਹਨਾਂ ਦੇ ਸਾਈਜ਼ 'ਚ ਫਰਕ ਆ ਤੇ ਹੈ ਵੀ ਇਹਨੂੰ ਦੋ ਆ ਉਹ ਟਾਈਮ ਦੇ।
ਹਾਂ ਠੀਕ ਹੈ,
ਹਾਂਜੀ ਹਾਂਜੀ।
ਹਾਂ ਡਬਲ ਆ। ਆ ਨਹੀਂ ਤਾਂ ਹੁਣ ਇੱਕ ਲਾ ਕੇ ਤੇ ਥੋੜੀ ਜਿਹੀ ਲੈਫਟ ਦੀ ਕਪੈਸਿਟੀ ਵਧਾ ਦਿੰਦੇ ਆ, ਤੇ ਇਹਦੇ ਡਬਲ ਲਾ ਕੇ ਇਹਦੀ ਤਾਂ ਕਪੈਸਿਟੀ ਬਹੁਤ ਹੋ ਗਈ ਲੈਫਟ ਦੀ।
ਇੱਕ ਹੀ ਆਉਂਦਾ। ਹਾਂਜੀ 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 ਹਾਂਜੀ। ਬਹੁਤ ਹੋ ਜਾਂਦੀ ਆ।
ਤੇ ਪੀਟੀਓ ਤੇ ਵੀ ਚਲਾਇਆ ਕਿਤੇ ਕਿ ਨਹੀਂ?
ਨਹੀਂ, ਪੀਟੀਓ ਤੇ ਨਹੀਂ ਚਲਾਇਆ, ਜਮਾਂ ਹੀ ਨਹੀਂ।
ਜਮਾਂ ਹੀ ਨਹੀਂ ਚਲਾਇਆ। ਅੱਛਾ, ਸਾਰਿਆਂ ਦੇ ਉਵੇਂ ਹੀ ਆ।
ਹਾਂਜੀ ਹਾਂਜੀ
ਤੇ ਇਹਨੂੰ ਜਿਹੜਾ ਜੇ ਆਪਾਂ ਹੁਣ ਜਿਵੇਂ ਟਰਾਲੇ ਟਰੂਲੇ ਤੇ ਕਹੀਏ ਵੀ ਕਿੰਨਾ ਕੁ ਵਜਨ ਦੇ ਖਿੱਚ ਲੈ ਜਾਂਦਾ ਵਾ?
ਹਾਂਜੀ। ਵਜਨ ਤਾਂ ਜੀ ਚਲੋ ਰਾਹ ਚਾਹੀਦਾ ਵਧੀਆ, ਇਹਨੇ ਤਾਂ ਖਿੱਚ ਹੀ ਜਾਣਾ, ਇਹਨੇ ਤਾਂ ਕਹਿਣਾ ਇਹਨੇ ਕਿ ਬਸ।
ਹਾਂ ਠੀਕ ਆ।
ਹਾਂਜੀ।
ਤੇ ਤੂੰ ਹੁਣ ਜਿਵੇਂ ਆਪਣੇ ਇੰਨੇ tractor ਖੜੇ ਆ, ਸਭ ਤੋਂ ਵਧੀਆ ਬੈਸਟ ਕਿਹੜੇ tractor ਨੂੰ ਮੰਨਦਾ ਜਿਹੜਾ ਸਭ ਤੋਂ ਜ਼ਿਆਦਾ ਤੇਰਾ ਪਿਆਰਾ tractor ਹੋਵੇ?
ਆ ਇਹ ਇਹ ਨੇ ਕਿਉਂਕਿ ਇਹਨਾਂ ਦੇ ਫੀਚਰ ਬਾਕੀ ਅੱਜ ਦੇ ਟਾਈਮ 'ਚ ਰੇਅਰ ਆ ਬਹੁਤ।
ਹਾਂ ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਹਾਂ, ਇਹ ਵੀ ਗੱਲ ਸਹੀ ਆ ਵੀ ਇਹ tractor ਹੁਣ ਹੁਣ ਦੇ ਟਾਈਮ 'ਚ ਅੱਜ ਜਿਵੇਂ ਤੁਹਾਡੇ ਕੋਲੇ ਤਿੰਨ ਚਾਰ tractor ਆ, ਹੁਣ ਹਰ ਇੱਕ ਬੰਦਾ ਇਹ ਸੋਚਦਾ ਵੀ ਯਾਰ ਵੀ ਕੋਈ tractor ਵਿੱਚੋਂ ਵੇਚਦੇ ਹੋਣ ਤਾਂ ਅਸੀਂ ਵੀ ਲੈ ਲਈਏ ਹਨਾ।
ਹਾਂਜੀ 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 ਹਾਂਜੀ।
ਤੇ ਕਹਿੰਦੇ ਵੀ ਹੋਣੇ ਕਈ ਬੰਦੇ।
ਕਹਿੰਦੇ ਵੀ ਬਹੁਤ ਨੇ, ਜਿੱਦਾਂ ਮਰਜ਼ੀ ਦੱਸੋ ਕੀ ਪ੍ਰਾਈਜ਼ ਆ ਇਹਨਾਂ ਦਾ, ਕੋਈ ਚੱਕਰ ਨਹੀਂ, ਪਰ ਆਪਾਂ ਕਿਹਾ ਸ਼ੌਂਕ ਨੂੰ ਰੱਖੇ ਆ।
ਹਾਂ ਹਾਂ, ਆ ਵੀ ਆ ਬੜੇ ਬੰਦੇ ਹੁਣ ਹੁਣ ਆਪਣੀਆਂ ਵੀਡੀਓ ਦੇਖ ਕੇ ਜਾਂ ਵੀਡੀਓ ਪਹਿਲਾਂ ਜੇ ਉਦੋਂ ਵੀ ਤੂੰ ਇੰਸਟਾ ਤੇ ਪਾਉਂਦਾ ਰਹਿੰਦਾ, ਉਦੋਂ ਹੀ ਪੁੱਛਦੇ ਹੋਣੇ ਯਾਰ ਵੀ ਵੇਚਣਾ ਕੋਈ ਹਨਾ।
ਹਾਂਜੀ ਹਾਂਜੀ ਹਾਂਜੀ। ਜੀ ਜੀ ਹਾਂਜੀ ਹਾਂਜੀ। ਹੁਣ ਕਈ ਭਰਾ ਆਪਣੇ ਕਮੈਂਟ ਵੀ ਕਰਨਗੇ ਕਿ ਬਾਈ ਇੰਨਾ ਆ ਕਿ ਇੰਨਿਆਂ ਦੀ ਲੋੜ ਹੀ ਨਹੀਂ ਰੱਖਣ ਦੀ, ਇਨ ਖੇਤੀ ਤਾਂ ਪੰਜਾਂ ਨਾਲ ਵੀ ਹੋ ਜਾਂਦੀ।
ਹਾਂ ਹਾਂ,
ਹੁਣ ਨੂੰ ਹੋ ਵੀ ਜਾਂਦੀ ਆ, ਉਹ ਆਪਣੇ ਤਰੀਕੇ ਆ, ਪਰ ਆਪਾਂ ਸ਼ੌਂਕ ਨੂੰ ਰੱਖੇ ਅੱਧੇ tractor, ਖੇਤੀ ਵਾਲੇ ਵੱਖਰੇ, ਸ਼ੌਂਕ ਵਾਲੇ ਵੱਖਰੇ।
ਸ਼ੌਂਕ ਨੂੰ ਰੱਖਿਆ ਵੱਖਰੇ ਆ। ਹਾਂ ਬਿਲਕੁਲ ਸਹੀ ਗੱਲ ਆ।
ਹਾਂਜੀ
ਤੇ ਇਸ ਤੋਂ ਬਾਅਦ ਆਪਾਂ ਚੱਲ ਗਏ ਮਹਿੰਦਰਾ ਤੇ।
ਜੀ। ਇਹ ਹੈਗਾ ਗਿਆਰਾਂ ਮਾਡਲ।
ਤੇ